ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਸਾਬਕਾ ਪਟਵਾਰੀ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਲੂਆਂ ਦੇ ਨਾਲ ਭਰੀ ਟਰਾਲੀ ਨੂੰ ਟਰੱਕ ਦੇ ਵੱਲੋਂ ਟੱਕਰ ਮਾਰੀ ਗਈ ਹੈ। ਫਗਵਾੜਾ ਹਾਈਵੇ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਆਲੂਆਂ ਦੀਆਂ ਭਰੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਕਿਸਾਨ ਔਰ ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਪਿੱਛੋਂ ਟੱਕਰ ਮਾਰੀ ਜਾਂਦੀ ਹੈ, ਜਿਸ ਵਿੱਚ ਇੱਕ ਅ, ਕਿਸਾਨ ਦੀ ਮੌਤ ਹੋ ਜਾਂਦੀ ਹੈ। ਸਾਬਕਾ ਪਟਵਾਰੀ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਗੁਰਮੇਲ ਸਿੰਘ ਨਾਮ ਸੀ। ਤਾਂ ਇਹ ਅ, ਦਰਦਨਾਕ ਹਾਦਸਾ ਵਾਪਰਿਆ ਪਟੇ ਅ, ਫਗਵਾੜਾ ਹਾਈਵੇ ਦੇ ਉੱਤੇ। ਪਿੰਡ ਪੰਜੋੜਾ ਦਾ ਰਹਿਣ ਵਾਲਾ ਸੀ ਕਿਸਾਨ ਗੁਰਮੇਲ ਸਿੰਘ ਔਰ ਉੱਥੋਂ ਦਾ ਸਾਬਕਾ ਪਟਵਾਰੀ ਸੀ। ਦੱਸ ਦਈਏ ਕਿ ਇਸ ਦਰਦਨਾਕ ਹਾਦਸੇ ਵਿੱਚ ਗੁਰਮੇਲ ਸਿੰਘ ਦੀ ਮੌਤ ਹੋ ਗਈ ਹੈ, ਜਦੋਂ ਕਿ ਉਸ ਦਾ ਬੇਟਾ ਵੀ ਗੰਭੀਰ ਰੂਪ ਦੇ ਨਾਲ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਇਹ ਬੇਹੱਦ ਦਰਦਨਾਕ ਹਾਦਸਾ ਦੱਸਿਆ ਜਾ ਰਿਹਾ ਹੈ ਕਿ ਇਹ ਕਿਸਾਨ ਆਲੂਆਂ ਦੀਆਂ ਭਰੀਆਂ ਟਰਾਲੀਆਂ ਲੈ ਕੇ ਲੁਧਿਆਣਾ ਜਾ ਰਹੇ ਸੀ ਔਰ ਰਸਤੇ ਦੇ ਵਿੱਚ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਤਿੰਨ ਟਰਾਲੀਆਂ ਲਾਈਨ ਵਾਈਜ਼ ਜਾ ਰਹੀਆਂ ਸੀ ਔਰ ਇਸੇ ਦੌਰਾਨ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰੱਕ ਆਉਂਦਾ ਹੈ ਔਰ ਉਸ ਦੇ ਵੱਲੋਂ ਇਹਨਾਂ ਟਰਾਲੀਆਂ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਕਰਕੇ ਟਰਾਲੀਆਂ ਅ, ਦੇ ਪੁਰਜੇ ਖਿੱਲਰ ਜਾਂਦੇ ਨੇ। ਟਰਾਲੀ ਦੇ ਵਿੱਚ ਜੋ ਸਵਾਰ ਇੱਕ ਵਿਅਕਤੀ ਸੀ ਗੁਰਮੇਲ ਸਿੰਘ, ਤਾਂ ਉਹ ਹੇਠਾਂ ਡਿੱਗ ਜਾਂਦਾ ਹੈ ਔਰ ਉਸ ਦੇ ਸਿਰ ਦੇ ਉੱਤੇ ਗੰਭੀਰ ਸੱਟ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜੋ ਡਰਾਈਵਰ ਸੀ ਟਰੱਕ ਦਾ, ਤਾਂ ਉਹ ਮੌਕੇ ਤੋਂ ਫਰਾਰ ਹੋ ਚੁੱਕਾ ਹੈ। ਉਸ ਦੇ ਵੱਲੋਂ ਇਸ ਹਾਦਸੇ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਬਾਅਦ ਵਿੱਚ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ, ਪਿੰਡ ਦੀ ਸਰਪੰਚ ਪਹੁੰਚਦੀ ਹੈ ਔਰ ਇਹਨਾਂ ਦੇ ਵੱਲੋਂ ਅ, ਜੋ ਮ੍ਰਿਤਕ ਦੀ ਦੇਹ ਹੈ ਉਸ ਨੂੰ ਅ, ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਪੁਲਿਸ ਦੇ ਵੱਲੋਂ, ਉਸ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਤਾਂ ਇਹ ਤਸਵੀਰਾਂ ਹਾਦਸੇ ਦੀਆਂ ਨੇ, ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਟਰੈਕਟਰ ਟਰਾਲੀ ਨੂੰ ਟੱਕਰ ਮਾਰੀ ਜਾਂਦੀ ਹੈ ਟਰੱਕ ਦੇ ਵੱਲੋਂ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਅ, ਟਰੱਕ ਵੀ ਖੜਾ ਹੋਇਆ ਹੈ ਉੱਥੇ ਰੋਡ ਦੇ ਉੱਤੇ ਔਰ ਹਰ ਜਗ੍ਹਾ ਦੇ ਉੱਤੇ ਆਲੂ ਖਿਲਰੇ ਹੋਏ ਨੇ, ਕਿਉਂਕਿ ਆਲੂਆਂ ਦੇ ਨਾਲ ਭਰੀਆਂ ਟਰਾਲੀਆਂ ਸੀ ਔਰ ਇਸੇ ਜਗ੍ਹਾ ਦੇ ਉੱਤੇ ਗੁਰਮੇਲ ਸਿੰਘ ਜੋ ਕਿ ਇੱਕ ਟਰਾਲੀ ਦੇ ਵਿੱਚ ਸਵਾਰ ਸੀ, ਤਾਂ ਉਸ ਦੀ ਲਾਸ਼ ਵੀ ਪਈ ਹੁੰਦੀ ਹੈ। ਤਾਂ ਸਿਰ ਉਸ ਦਾ ਅ, ਖੁੱਲ ਜਾਂਦਾ ਹੈ, ਸਿਰ ਦੇ ਵਿੱਚੋਂ ਅ, ਖੂਨ ਨਿਕਲਦਾ ਹੋਇਆ ਉੱਥੇ ਨਜ਼ਰ ਆਉਂਦਾ ਹੈ। ਤਾਂ ਬੇਹੱਦ ਦਰਦਨਾਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ, ਕਿਉਂਕਿ ਸੱਟ ਸਿੱਧਾ ਸਿਰ ਤੇ ਲੱਗੀ ਸੀ ਔਰ ਸਿਰ ਪੂਰੇ ਤਰੀਕੇ ਦੇ ਨਾਲ ਖੁੱਲ ਜਾਂਦਾ ਹੈ, ਜਿਸ ਕਰਕੇ ਮੌਕੇ ਦੇ ਉੱਤੇ ਹੀ ਗੁਰਮੇਲ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਫਗਵਾੜਾ ਹਾਈਵੇ ਦੇ ਉੱਤੇ ਹਾਦਸਾ ਵਾਪਰਿਆ। ਪਿੰਡ ਦੀ ਸਰਪੰਚ ਮੌਕੇ ਦੇ ਉੱਤੇ ਪਹੁੰਚਦੀ ਹੈ ਮਨਪ੍ਰੀਤ ਕੌਰ। ਉਸ ਦੇ ਵੱਲੋਂ ਅ, ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੋਨ ਕਰਕੇ ਇਸ ਪੂਰੇ ਹਾਦਸੇ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਦੱਸਿਆ ਜਾਂਦਾ ਹੈ ਕਿ ਹਾਦਸੇ ਦੇ ਵਿੱਚ ਗੁਰਮੇਲ ਸਿੰਘ ਦੀ ਮੌਤ ਹੋ ਚੁੱਕੀ ਹੈ, ਤਾਂ ਉਸ ਦਾ ਬੇਟਾ ਕਮਲਪ੍ਰੀਤ ਸਿੰਘ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ, ਉਸ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਏਐਸਆਈ ਸਰਬਜੀਤ ਸਿੰਘ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਜਾਂਦਾ ਹੈ ਔਰ ਉੱਥੇ ਹੀ ਮ੍ਰਿਤਕ ਦਾ ਬੇਟਾ, ਉਸ ਨੂੰ ਵੀ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਕਿ ਉਸ ਦੇ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਫਿਲਹਾਲ ਆਲੂਆਂ ਦੀ ਭਰੀ ਟਰਾਲੀ ਲੈ ਕੇ ਇਹ ਲੋਕ ਲੁਧਿਆਣਾ ਨੂੰ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਪਰਿਵਾਰ ਦੇ ਜੀ ਦੀ ਮੌਤ ਹੋ ਜਾਂਦੀ ਹੈ। ਇਸ ਪੂਰੇ ਹਾਦਸੇ ਨੂੰ ਲੈ ਕੇ ਮੌਕੇ ਤੇ ਮੌਜੂਦ ਜੋ ਪੁਲਿਸ ਅਧਿਕਾਰੀ ਨੇ ਜਾਂ ਹੋਰ ਲੋਕ ਮੌਜੂਦ ਸੀ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡਾ?
ਕਨਵਰਪ੍ਰੀਤ ਸਿੰਘ ਭਾਜੀ।
ਤੇ ਟਰਾਲੀ ਦੇ ਡਰਾਈਵਰ ਤੁਸੀਂ ਆ ਭਾਜੀ?
ਹਾਂਜੀ ਭਾਜੀ।
ਤੇ ਜਿਹੜਾ ਇੱਕ ਬੰਦੇ ਤੁਹਾਡਾ ਐਕਸੀਡੈਂਟ ਹੋਇਆ ਇੱਥੇ, ਬੰਦਾ ਇੱਕ ਸੜਕ ਦੇ ਉੱਪਰ ਲੰਮਾ ਪਿਆ ਆ, ਤੁਸੀਂ ਦੱਸ ਰਹੇ ਕਿ ਉਹ ਡੈੱਡ ਹੋਇਆ ਆ।
ਹਾਂਜੀ।
ਤੇ ਇਹ ਕੀ ਹਾਦਸਾ ਵਾਪਰਿਆ ਭਾਜੀ?
ਭਾਜੀ, ਜਿੱਦਾਂ ਅਸੀਂ ਜਾਂਦੇ ਪਏ, ਸਾਡੀਆਂ ਤਿੰਨ ਟਰਾਲੀਆਂ ਜਾਂਦੀਆਂ ਪਈਆਂ, ਲੈਨ ਸਿਰ ਅਸੀਂ ਤੁਰੇ ਹਾਂ ਤੇ ਨਹੀਂ ਇਹ ਟਰੱਕ ਬੜੀ ਤੇਜ਼ ਪਿੱਛੇ ਆਇਆ, ਮੇਰੇ ਸੌ ਦੀ ਸਪੀਡ ਨਾਲ ਆਉਣਾ ਪਿੱਛੇ ਭਾਜੀ, ਬੈਕ ਤੋਂ ਮਾਰਿਆ, ਟਰਾਲੀ ਲੱਗ ਹੋਈ, ਟਰੈਕਟਰ ਟੁੱਟ ਕੇ ਲੱਗ ਹੋਇਆ ਤੇ ਆ ਫੁੱਟਬਾਲ ਦੇ ਉੱਪਰ ਚੜਿਆ ਟਰੈਕਟਰ ਟੁੱਟ ਕੇ।
ਤੁਸੀਂ ਭਾਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਭਾਜੀ ਪਜੌੜਾ ਪਿੰਡ ਤੋਂ ਆ ਰਹੇ ਸੀ ਤੇ ਲੁਧਿਆਣਾ ਜਾ ਰਹੇ ਸੀ ਭਾਜੀ।
ਇਹ ਸਾਰੀ ਟਰਾਲੀ ਆਲੂਆਂ ਨਾਲ ਭਰੀ ਹੋਈ ਸੀ?
ਸਾਰੀਆਂ ਆਲੂਆਂ, ਤਿੰਨੇ ਭਾਜੀ ਟਰਾਲੀਆਂ ਸਾਡੀਆਂ ਆਲੂਆਂ ਦੀਆਂ ਸੀਗੀਆਂ।